ਭਾਬੀ ਜੀ, ਆ ਵੇਖੋ ਕਿੰਨੀਆਂ ਸੋਹਣੀਆਂ ਫੋਟੋਆਂ ਆਈਆਂ ਸਾਡੀਆਂ ਵਿਆਹ ਵਾਲੀਆਂ, ਹਨਾ?
ਸਹੀ ਗੱਲ ਆ।
ਤੁਹਾਡੀ ਵੇਖੋ ਕਿੰਨੀ ਸੋਹਣੀ ਜੀ।
ਤੇ ਤੇਰੀ ਕਿਹੜੀ ਮਾੜੀ ਹੈ, ਤੇਰੀ ਵੀ ਸੋਹਣੀ ਹੈ।
ਹਾਏ ਹਾਏ ਭਾਬੀ ਜੀ, ਇਹਦੀ ਕਿੱਥੋਂ ਆ ਗਈ ਫੋਟੋ ਨਜ਼ਰ ਪੱਟੂ ਦੀ?
ਚਲ ਕੋਈ ਗੱਲ ਨਹੀਂ, ਫਿਰ ਕੀ ਹੈ, ਤੇ ਉਹਨਾਂ ਨੇ ਕਿੱਥੇ ਜਾਣਾ ਵਾ, ਆਪਣੇ ਲਾਗੇ ਹੀ ਆਉਣਾ ਵਾ।
ਹਾਏ ਹਾਏ, ਨਹੀਂ ਸੋਹਣੀ ਲੱਗਣ ਦੀ, ਫੋਟੋ ਹੀ ਨਹੀਂ ਸੋਹਣੀ ਆਈ ਸਾਡੀ।
ਕੁਝ ਨਹੀਂ ਹੁੰਦਾ। ਸਾਰੇ ਸੋਹਣੇ ਲੱਗਣ ਦੇ ਨੇ, ਇਦਾਂ ਨਹੀਂ ਕਰੀਦਾ ਹੁੰਦਾ।
ਕੀ ਕਰਨ ਡਿਆ ਨਨਾਣ ਭਰਜਾਈ ਦੋਵੇਂ?
ਮੰਮੀ, ਆ ਫੋਟੋਆਂ ਵੇਖਣ ਨੇ ਹਾਂ ਵਿਆਹ ਦੀਆਂ।
ਮੰਮੀ ਵੇਖੋ ਕਿੰਨੀਆਂ ਸੋਹਣੀਆਂ ਫੋਟੋਆਂ ਆਈਆਂ, ਤੁਹਾਡੀ ਵੀ ਵੇਖੋ ਕਿੰਨੀ ਸੋਹਣੀ ਆਈ ਜੀ।
ਕਿੰਨੀਆਂ ਸੋਹਣੀਆਂ
ਕਿੰਨੀ ਸੋਹਣੀ ਹੈ, ਹੈਂ?
ਹਨਾ?
ਵੇਖਾਂ ਕਿੰਨਾ ਟੌਰ ਬਣਿਆ ਈ ਓ। ਟੌਰ ਆਪਾਂ ਘੱਟ ਕੱਢਿਆ ਸੀ ਕਿਤੇ, ਹੈਂ?
ਹਾਂਜੀ।
ਸੋਹਣੀ ਲੱਗਣ ਡਈ।
ਮੇਰੀ ਨੂੰਹ ਵੇਖ ਕਿੰਨੀ ਸੋਹਣੀ ਲੱਗਣ ਡਈ ਆ।
ਨਾ ਭਾਬੀ ਦਾ ਤੇ ਟੌਰ ਹੀ ਬੜਾ ਸੀ ਤੇ।
ਆਹੋ, ਟੌਰ।
ਤੇ ਮੰਮੀ-
ਸਾਰੇ ਪਤਾ ਕੀ ਆ, ਸਾਰੇ ਹੀ ਵੇਖਣ ਤੇ ਸਾਰੇ ਮੈਨੂੰ ਕਹਿਣ ਤੇਰੀ ਨੂੰਹ ਬੜੀ ਸੋਹਣੀ, ਤੇਰੀ ਨੂੰਹ ਬੜੀ ਸੋਹਣੀ।
ਆਹੋ ਮੰਮੀ, ਮੈਨੂੰ ਵੀ ਕਹਿੰਦੇ ਸੀ ਵੀ ਭਾਬੀ ਬੜੀ ਸੋਹਣੀ ਹੈ ਤੁਹਾਡੀ।
ਹੈਂ? ਸਹੀ ਗੱਲ ਵਾ। ਆਹੋ।
ਠੀਕ ਹੈ, ਬਹੁਤ ਜ਼ਿਆਦਾ ਫਲਾਓ ਨਾ ਮੈਨੂੰ ਹੁਣ।
ਬੜੀਆਂ ਤਾਰੀਫਾਂ ਹੋਈਆਂ। ਨਹੀਂ ਨਹੀਂ, ਵਾਲੀ ਕਿਹੜੀ ਗੱਲ ਆ?
ਲੈ ਭਾਬੀ।
ਹਾਏ ਹਾਏ, ਨਹੀਂ ਆਹ ਨਜ਼ਰ ਪੱਟੂ ਜਿਹਾ ਉਂਤਰਾ ਫੇਰ ਗਾੜੀ ਆ। ਤੁਹਾਨੂੰ ਇਹਦੀ ਸੁਣ ਲਓ, ਹੈ ਤੁਸੀਂ ਚਲ ਗਈਆਂ ਗੋਲ ਗੱਪੇ ਖਾਣ, ਇਹ ਆਣ ਕੇ ਤੇ ਜੁੜ ਜੁੜ ਮੇਰੇ ਨਾਲ ਬਵੇ। ਮੈਨੂੰ ਚੜੇ ਗੁੱਸਾ, ਹਾਏ ਰੱਬਾ, ਹੁਣ ਮੈਂ ਜਾਵਾਂ ਕਿੱਧਰ ਨੂੰ, ਹੈ? ਮੈਂ ਤਾਂ ਉੱਠ ਕੇ ਫੇਰ ਆਪਣੀ ਜਾਨ ਬਚਾ ਕੇ ਕਦੀ ਉੱਥੇ ਤੇ ਕਦੀ ਉੱਥੇ, ਇਹ ਔਂਤਰੀ ਮਗਰ ਮਗਰ ਮੇਰੇ ਫਿਰੇ। ਸੱਚੀ ਇੰਨੀ ਸ਼ਰਮ ਆਉਂਦੀ ਆ ਨਾ ਵੀ ਗੱਲ ਨਹੀਂ ਕਰਨ ਵਾਲੀ।
ਇਹ ਮੰਮੀ ਸਾਡੇ ਲਾਗੇ ਵੀ ਆਉਂਦੇ ਸੀ ਤੇ ਮੈਂ ਨਾ ਭਾਬੀ ਤੇ ਮੈਂ ਅਸੀਂ ਚਲ ਗਏ ਨਾ ਦੂਜੀ ਸਾਈਡ, ਅਸੀਂ ਕਿਹਾ ਆ ਜਾ ਅਸੀਂ ਫਰੂਟ ਚਾਟ ਖਾਈਏ, ਤੇ ਫਿਰ ਪਤਾ ਨਹੀਂ ਫਿਰ ਤੁਹਾਡੇ ਲਾਗੇ ਬਹਿ ਗਈ ਹੋਣੀ ਜਾ ਕੇ।
ਮਗਰ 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 ਲੀਰ ਵਾਂਗ ਤੁਰੀ।
ਤੇ ਪਰ ਵੈਸੇ ਮੰਮੀ ਕਰਨ ਵੀ ਕੀ, ਉਹ ਕਿੰਨਾ ਕੋਲ ਜਾਣਾ, ਹੋਰ ਤੇ ਕੋਈ ਲਾਗੇ ਬਹਿਣ ਨਹੀਂ ਦਿੰਦਾ ਹੈਗਾ, ਤੇ ਉਹਨਾਂ ਨੇ ਆਪਣੇ ਲਾਗੇ ਹੀ ਆਣ ਕੇ ਬਹਿਣਾ ਵਾ।
ਹੈ ਤੇ ਮੰਮੀ ਗੱਲ ਇਦਾਂ ਹੀ ਆ, ਹੋਰ ਕਿੱਥੇ ਉਹਨੇ ਜਾਣਾ, ਪਰ ਬਹਿਣਾ ਤੇ ਸਾਡੇ ਲਾਗੇ ਹੀ ਆ, ਪਰ ਸ਼ਰਮ ਜੀ ਆ ਜਾਂਦੀ ਆ।
ਸ਼ਰਮ ਕਾਦੀ ਆਉਣੀ ਪੁੱਤ, ਜਿੱਦਾਂ ਦਾ ਮਰਜ਼ੀ ਕੱਪੜਾ ਬਣਾ ਦੋ ਇਹਨੂੰ, ਕੋਈ ਨਹੀਂ ਸੱਜਦਾ ਹੈ, ਕੂੜਾ ਹੀ ਹੋ ਜਾਂਦਾ ਕੱਪੜਾ ਪਾਇਆ ਦੇ ਉੱਤੇ ਤੇ। ਪਤਾ ਨਹੀਂ ਕੀ ਹਿਸਾਬ ਕਿਤਾਬ ਵਾ, ਕਈ ਵਾਰੀ ਨਾ ਰੰਗ ਜੱਚਦਾ ਵੀ ਹੁੰਦਾ ਕੋਈ, ਪਰ ਇਹਨੂੰ ਤੇ ਕੋਈ ਵੀ ਨਹੀਂ ਜੱਚਦਾ। ਤੇ ਮੈਂ ਸਾਰੇ ਕੰਮ ਕਰ ਕਰ ਵੇਖ ਲਿਆ ਵੀ ਚੱਲ ਕਿਸ ਤਰ੍ਹਾਂ ਚੰਗੀ ਲੱਗੇ।
ਸਹੀ ਗੱਲ ਮੰਮੀ ਤੁਹਾਡੀ।
ਮੰਮੀ ਇਹਨੂੰ ਲਾਈਟ ਕਲਰ ਨਹੀਂ ਕਈ ਨੂੰ ਜੱਚ ਜਾਂਦੇ, ਭਾਬੀ ਨੂੰ ਲਾਈਟ ਕਲਰ ਵੀ ਨਹੀਂ ਜੱਚਦੇ।
ਇਹਨੂੰ ਕੋਈ ਵੀ ਨਹੀਂ ਜੱਚਦਾ, ਜੋ ਮਰਜ਼ੀ ਪਵਾ ਲਾ, ਮੈਂ ਬਥੇਰਾ ਕੁਝ ਕਰਕੇ ਵੇਖ ਲਿਆ ਵਾ। ਹੁਣ ਤੇ ਮੇਰੀਆਂ ਬਾਹਾਂ ਖੜੀਆਂ ਵਾ, ਹੁਣ ਨਹੀਂ ਮੈਂ ਕੁਝ ਕਰ ਸਕਦੀ। ਆ ਤੇ ਸਿਆਪਾ ਖਾਨਾ ਹੋਈ ਉਹ ਵੀ ਨਾ ਖੜੀਏ ਤੇ ਤਾਂ ਵੀ ਮਰਦੇ ਆ, ਜੇ ਖੜਦੇ ਆ ਤੇ ਤਾਂ ਵੀ ਮਰਦੇ ਆ।
ਆਹੋ, ਤੇ ਉੱਤੋਂ ਵੀਰ ਸਾਨੂੰ ਗੁੱਸੇ ਹੋਣ ਲੱਗ ਪੈਂਦਾ ਵਾ ਵੀ ਤੁਸੀਂ ਉਹਨੂੰ ਕਰਦੀਆਂ ਨਹੀਂ, ਉਹਨੂੰ ਕਿਤੇ ਖੜਦੀਆਂ ਨਹੀਂ ਆ।
ਚੱਲ ਕੋਈ ਨਹੀਂ।
ਚਲ ਆ ਸੋਹਣੀ ਹੈ ਨਾ।
ਫਿਰ ਮੈਂ ਬਣਾਵਾਂ ਜਾ ਕੇ ਚਾਹ ਚੂ, ਵੇਖਾਂ ਨਾਲੇ ਕਾਲੀ ਕਰ।
ਆ ਮੰਮੀ ਬਣਾ ਲਿਆਓ ਘੁੱਟ ਘੁੱਟ ਚਾਹ।
ਸਨੀ ਉੱਠੋ ਹਾਂ।
ਕੀ ਹੋਇਆ ਵਾ?
ਹੋਣਾ ਕੀ ਆ?
ਹੂੰ।
ਹੁਣ ਕੱਲ ਆਪਾਂ ਵਿਆਹ ਗਏ ਸੀ ਨਾ, ਤੇ ਮੈਂ ਤੁਹਾਡੇ ਨਾਲ ਕੱਲ ਵੀ ਨਹੀਂ ਗੱਲ ਕੀਤੀ ਆਣ ਕੇ।
ਹੂੰ। ਹੂੰ।
ਸਾਰੇ ਜਾਣੇ ਉੱਥੇ ਵੇਲਾ ਮੇਰੇ ਨਾਲ ਕਿੱਦਾਂ ਕਰਦੇ ਸੀਗੇ।
ਦੱਸੇਂਗੀ ਹੋਇਆ ਕੀ?
ਹੋਣਾ ਕੀ ਆ, ਆਪ ਤੁਸੀਂ ਬੰਦਿਆਂ 'ਚ ਜਾ ਕੇ ਬਹਿ ਜਾਂਦੇ ਜੇ।
ਹੂੰ।
ਤੇ ਮੰਮੀ ਹੁਣੀ ਜੇ ਮੈਂ ਨਵ ਹੁਣਾਂ ਲਾਗੇ ਜਾ ਕੇ ਖਲੋਤੀ ਹਾਂ ਉੱਥੇ, ਤੇ ਉਹ ਮੇਰੇ ਨਾਲ ਬੜਾ ਹੋਰ ਤਰ੍ਹਾਂ ਕਰਦੀਆਂ ਸੀ, ਲਾਗੇ ਨਹੀਂ ਖਲੋਂਦੀਆਂ।
ਹੂੰ। ਹੂੰ।
ਮੈਂ ਚੱਲ ਕੋਈ ਗੱਲ ਨਹੀਂ, ਇਹਨਾਂ ਨੇ ਨਹੀਂ ਖਲੋਣਾ ਇਹਨਾਂ ਨੇ ਤੇ।
ਹੂੰ।
ਮੰਮੀ ਲਾਗੇ ਜਾਨੀ ਹਾਂ ਤੇ ਉਹ ਵੀ ਘੂਰੀਆਂ ਵੱਟਦੇ ਸੀਗੇ।
ਕੋਈ ਲਾਗੇ ਨਹੀਂ ਬੈਠਾ ਤੇਰੇ?
ਕੋਈ ਵੀ ਨਹੀਂ ਬੈਠਾ। ਮੈਂ ਕਿਸੇ ਦੇ ਲਾਗੇ ਵੀ ਬੈਠੀ ਹਾਂ, ਕੋਈ ਨਹੀਂ ਸੀ ਮੇਰੇ ਲਾਗੇ ਲੱਗਦਾ। ਜੇ ਮੈਂ ਕਾਲੀ ਆ ਤੇ ਮੈਂ ਇੰਨਾ ਹੀ ਮੇਰਾ ਮਾੜਾ ਕਰਨਾ ਮੇਰੇ ਸਾਰਿਆਂ ਨੇ।
ਯਾਰ ਇਹ ਹੱਦ ਵਾਲੀ, ਫਿਰ ਨਾਲ ਖੜਿਆ ਕਿਉਂ ਇਹਨਾਂ ਨੇ ਜੇ ਇਹਨੇ ਇਦਾਂ ਹੀ ਕਰਨਾ ਸੀ?
ਤੁਹਾਨੂੰ ਪਤਾ ਨਾ ਘਰ ਵੀ ਕਿੱਦਾਂ ਕਰਨ ਡਏ ਸਾਰੇ ਮੇਰੇ ਨਾਲ।
ਮੈਂ ਉਹੀ ਤੇ ਕਹਿਣ ਡਿਆ ਵੀ ਫਿਰ ਨਾਲ ਕਿਉਂ ਖੜਾਈ ਜੇ ਇਹਨਾਂ ਨੇ ਇਦਾਂ ਹੀ ਕਰਨਾ ਸੀਗਾ ਤੇ। ਮੈਂ ਤਾਂ ਹੁਣ ਤੈਨੂੰ ਪਤਾ ਬੂ ਉੱਥੇ ਬੰਦਿਆਂ 'ਚ ਹੀ ਬਹਿਣਾ ਸੀਗਾ ਤੇ ਮੈਨੂੰ ਥੋੜੀ ਪਤਾ ਸੀ ਵੀ ਤੇਰੇ ਨਾਲ ਇਦਾਂ ਹੋਣ ਡਿਆ ਵਾ, ਨਹੀਂ ਤੇ ਮੈਂ ਹੀ ਤੇਰੇ ਲਾਗੇ ਆ ਜਾਂਦਾ, ਤੂੰ ਵੀ ਮੇਰੇ ਨਾਲ ਬਹਿ ਜਾਂਦੀ।
ਨਾਲੇ ਪਤਾ ਜਦ ਮੈਂ ਫੋਟੋ ਲਾਗੇ ਖਿਚਾਉਣ ਜਾਂਦੀ ਹਾਂ ਤੇ ਮੈਨੂੰ ਪਰੇ ਕਰ ਦਿੰਦੀਆਂ ਸੀਗੀਆਂ ਤੇ ਮੇਰੇ ਲਾਗੇ ਫੋਟੋ ਖਿਚਾਉਣ ਨੂੰ ਇਹਨਾਂ ਦਾ ਜੀ ਕਰਦਾ। ਇੰਨੀ ਮਾੜੀ ਆ ਮੈਂ ਤੇ ਮੈਨੂੰ ਘਰ 'ਚ ਕਿਉਂ ਰੱਖਿਆ ਵਾ? ਮੇਰਾ ਤੇ ਜੀ ਕਰਦਾ ਮੈਂ ਕੋਈ ਖਾ ਕੇ ਮਰ ਜਾ।
ਆ ਚੱਲ ਕੋਈ ਗੱਲ ਨਹੀਂ, ਮੇਰੀ ਗੱਲ ਸੁਣ, ਮੈਂ ਤੇ ਤੇਰੇ ਨਾਲ ਹੀ ਆ ਨਾ, ਮੈਂ ਨੀ ਤੈਨੂੰ ਕਦੀ ਕਿਹਾ ਮਾੜਾ ਚੰਗਾ।
ਤੇ ਮੈਨੂੰ ਬਸ ਦੱਸੋ ਵੀ ਇੱਥੇ ਕੰਮ ਜੋਗੀ ਰੱਖਿਆ ਵਾ ਘਰ 'ਚ?
ਨਹੀਂ, ਉਹ ਤੇ ਚੱਲ ਇਹਨਾਂ ਦੀ ਗਲਤੀ ਆ, ਤੇਰੇ ਸਾਹਮਣੇ ਮੈਂ ਉਦੋਂ ਵੀ ਇਹਨਾਂ ਨੂੰ ਕਿਹਾ ਸੀ ਤੇ ਇਹਨਾਂ ਨੇ ਬਾਜ਼ ਨਹੀਂ ਗਾ ਆਉਣਾ ਮੈਨੂੰ ਲੱਗਦਾ ਇਦਾਂ। ਕੋਈ ਨਹੀਂ, ਮੈਂ ਡੈਡੀ ਨਾਲ ਕਰਦਾ ਗੱਲ, ਡੈਡੀ ਨੂੰ ਮੈਂ ਦੱਸਦਾ ਵਾਂ ਵੀ ਇਦਾਂ ਕੀਤਾ ਜੇ ਇਹਨਾਂ ਨੇ ਕੰਮ, ਤੇ ਜੇ ਇਦਾਂ ਹੀ ਕਰਨੀ ਤੇ ਫਿਰ ਨਾਲ ਕਿਉਂ ਖੜਿਆ ਹੈ?
ਘਰ ਤੇ ਚਲੋ ਕਰਦੀਆਂ ਏਦਾਂ, ਬੰਦਾ ਬਾਹਰ ਜਾ ਕੇ ਤੇ ਨਾ ਏਦਾਂ ਕਰੇ। ਹਰ ਥਾਂ ਮੇਰੇ ਨਾਲ ਏਦਾਂ ਵਿਤਕਰਾ ਕਰਦੇ ਆ ਇਹ।
ਕੋਈ ਗੱਲ ਨਹੀਂ, ਅੱਗੇ ਤੋਂ ਕਿਤੇ ਕਹਿਣਗੇ ਨਾ ਜਾਣ ਨੂੰ ਤੇ ਫਿਰ ਮੈਂ ਦੱਸੂਗਾ ਇਹਨਾਂ ਨੂੰ, ਠੀਕ ਆ? ਕੋਈ ਗੱਲ ਨਹੀਂ, ਤੂੰ ਚੁੱਪ ਕਰ, ਮੈਂ ਡੈਡੀ ਨਾਲ ਕਰਦਾ ਗੱਲ, ਠੀਕ ਆ?
ਡੈਡੀ ਨੇ ਪਤਾ ਨਹੀਂ ਹੁਣ ਕੀ ਕਹਿਣਾ ਤੇ ਕੀ ਨਹੀਂ ਕਹਿਣਾ।
ਕੋਈ ਨਹੀਂ, ਡੈਡੀ ਆਪੇ ਮੰਮੀ ਨੂੰ ਕਹੂਗਾ ਨਾ।
ਮੰਮੀ ਨੇ ਸੁਣਨੀ ਆ ਡੈਡੀ ਦੀ? ਅੱਗੇ ਸੁਣਦੇ ਆ?
ਕੋਈ ਨਹੀਂ, ਫਿਰ ਦੱਸਾਂ ਕੀ, ਜੇ ਮੈਂ ਬੋਲਿਆ ਨਾ ਜਾ ਕੇ, ਉਹਨਾਂ ਨੇ ਫਿਰ ਮੈਨੂੰ ਕਹਿਣਾ ਵਾ। ਤੇ ਡੈਡੀ ਨੂੰ ਮੈਂ ਕਹਿ ਦਿੰਦਾ ਨਾ ਇੱਕ ਵਾਰੀ, ਤੇ ਡੈਡੀ ਕਰਨਗੇ ਗੱਲ, ਜੇ ਡੈਡੀ ਨਾ ਕਰਨਗੇ ਗੱਲ ਫਿਰ ਮੈਂ ਕਰੂੰਗਾ ਗੱਲ। ਫਿਰ ਇਹ ਤੇ ਨਾ ਕਹਿਣਗੇ ਵੀ ਡੈਡੀ ਵੀ ਮੈਨੂੰ ਨਹੀਂ ਦੱਸਿਆ ਤੂੰ।
ਕਰ ਲਓ ਤੁਸੀਂ ਗੱਲ, ਬਣਾਇਆ ਤੇ ਮੈਨੂੰ ਵੀ ਰੱਬ ਨੇ ਹੀ ਆ ਨਾ, ਮੈਨੂੰ ਵੀ ਦੁੱਖ ਲੱਗਦਾ ਵਾ।
ਕੋਈ ਗੱਲ ਨਹੀਂ, ਚੁੱਪ ਕਰ ਤੂੰ, ਠੀਕ ਆ? ਮੈਂ ਤੇਰੇ ਨਾਲ ਵਾਂ ਨਾ, ਜਦੋਂ ਮੈਂ ਤੇਰਾ ਸਾਥ ਛੱਡੂੰਗਾ ਫਿਰ ਗੱਲ ਕਰੀ। ਮੈਂ ਕਰਦਾ ਗੱਲ ਡੈਡੀ ਨਾਲ, ਚੰਗਾ? ਚੁੱਪ ਕਰ ਜਾ, ਚੁੱਪ ਕਰ ਜਾ, ਮੈਂ ਕਰਦਾ ਡੈਡੀ ਨਾਲ ਗੱਲ ਹੁਣੇ ਜਾ ਕੇ।
ਠੀਕ ਆ।
ਚੁੱਪ ਕਰ ਜਾ, ਰੋਣਾ ਨਹੀਂ।
ਯਾਰ ਪਿੰਦਰ ਕਹਿਣ ਡਿਆ ਸੀ ਸਟਾਰਟ ਨਹੀਂ ਹੁੰਦਾ, ਭਲਾ ਵੇਖਾਂ ਕੀ ਗੱਲ ਵਾ ਇਹਨੂੰ।
ਡੈਡੀ।
ਹਾਂ।
ਓ ਯਾਰ ਮੈਂ ਬੜਾ ਦੁਖੀ ਹਾਂ।
ਉਹ ਕੀ ਹੋ ਗਿਆ, ਕਿਹੜੀ ਗੱਲੋਂ ਦੁਖੀ ਤੂੰ ਓਏ?
ਮੇਰੀ ਗੱਲ ਸੁਣੋ, ਜਦੋਂ ਮੈਂ ਵਿਆਹ ਕਰਵਾਉਣ ਗਿਆ ਸੀਗਾ ਤੇ ਉਦੋਂ ਮੈਂ ਆਪਣੀ ਪਸੰਦ ਨਾਲ ਕਰਵਾ ਕੇ ਲਿਆਂਦਾ ਸੀਗਾ ਕਿ ਤੁਹਾਡੀ ਪਸੰਦ ਨਾਲ ਕਰਵਾ ਕੇ ਲਿਆਂਦਾ ਸੀਗਾ?
ਆਹੋ। ਨਹੀਂ, ਅਸੀਂ ਸਾਡੀ ਪਸੰਦ ਵਾ ਯਾਰ।
ਤੇ ਫਿਰ ਮੇਰੀ ਗੱਲ ਸੁਣ ਲਓ, ਮੰਮੀ ਨੇ ਕੋਨਾ ਕੋਨ ਕਰਵਾ ਕੇ ਹਟਣਾ ਉਹ ਘਰ।
ਉਹ ਹੋਇਆ ਕੀ ਤਾਂ ਦੱਸੇਗਾ ਤੇ ਫੇਰ ਹੀ ਆ।
ਯਾਰ ਕੱਲ ਅਸੀਂ ਵਿਆਹ ਗਏ, ਉੱਥੇ ਸਰਨ ਇਹਨਾਂ ਦੇ ਲਾਗੇ ਬਹਿੰਦੀ ਸੀਗੀ, ਇਹਨਾਂ ਨੇ ਆਪਣੇ ਲਾਗੇ ਨਹੀਂ ਬਹਿਣ ਦਿੱਤੀ।
ਆਹੋ। ਹੈਂ? ਅੱਛਾ।
ਠੀਕ ਆ, ਅਮਨ ਵੀ ਇਦਾਂ ਦੀ, ਨਵ ਵੀ ਇਦਾਂ ਦੀ, ਜੇ ਉਹ ਮੰਮੀ ਲਾਗੇ ਜਾਂਦੀ ਸੀ ਤੇ ਮੰਮੀ ਵੀ ਉਹਨੂੰ ਘੂਰੀਆਂ ਕੱਢਦੀ ਵੀ ਮੇਰੇ ਲਾਗੇ ਨਾ ਬਹਿ। ਤੇ ਜੇ ਘਰ ਦੇ ਜੀ ਇਦਾਂ ਕਰਨਗੇ ਤੇ ਫਿਰ ਦੱਸੋ ਕੀ ਕਰੂਗਾ ਬੰਦਾ?
ਜੀਵਨ ਦਾ ਹੋ ਗਿਆ ਵਾ ਦਿਮਾਗ ਖਰਾਬ ਮਾਂ ਤੇਰੀ ਦਾ। ਤੈਨੂੰ ਮੈਂ ਇੱਕ ਦੱਸਾਂ ਗੱਲ, ਇਹਨੇ ਘਰ ਚ ਕੋਈ ਨਾ ਕੋਈ ਕਰਾ ਕੇ ਛੱਡਣਾ, ਤੈਨੂੰ ਦੱਸਾਂ ਗੱਲ।
ਉਹੀ ਤਾਂ ਮੈਂ ਤੁਹਾਨੂੰ ਕਹਿਣਾ ਵੀ ਕੋਕਾ ਕੋ ਹੋ ਜਾਣਾ ਜੇ ਸਾਰਾ ਦਿਨ ਉਹ ਕੰਮ ਕਰਦੀ ਰਹਿੰਦੀ ਆ।
ਹੈ
ਠੀਕ ਆ,
ਉਹ ਯਾਰ ਰੋਟੀ ਪਾਣੀ ਦਾ ਜੁਗਾੜ ਹੀ ਸਾਰਾ ਉਹਦੇ ਸਿਰ ਤੇ ਆ।
ਤੇ ਫਿਰ ਉਹਨਾਂ ਨੂੰ ਲੱਗ ਪਤਾ ਜਾਊਗਾ।
ਜੇ ਉਹ ਗਏ ਪਿੱਛੇ ਹੋ ਗਏ ਤੇ ਸਾਨੂੰ ਕਿਹਨੇ ਰੋਟੀ ਦੇਣੀ ਆ? ਇਹ ਹੈ ਕਿੱਥੇ ਆ ਜੀਵਨ? ਉਹ ਜੀਵਨ ਇੱਧਰ ਆ।
ਰੋਜ਼ ਰੋਜ਼ ਇਹੋ ਕੰਮ, ਰੋਜ਼ ਹੀ।
ਹਾਏ, ਕੀ ਗੱਲ ਜੇ? ਕਿਉਂ ਇੰਨੀ ਉੱਚੀ ਉੱਚੀ ਬੋਲਣ ਡੇ ਜੇ?
ਮੇਰੀ ਗੱਲ ਸੁਣ, ਆ ਮੁੰਡਾ ਕਹਿਣ ਡਿਆ ਵਾ।
ਕੀ ਕਹਿਣ ਡਿਆ ਵਾ ਤੂੰ? ਹੁਣ ਬੋਲ, ਕੀ ਆ? ਕਿੱਦਾਂ ਔਖੇ ਵੇਖਣ ਡੇ ਮੇਰਾ ਹੀ ਫਾਇਦਾ ਹੁੰਦਾ ਵਾ।
ਮੇਰੀ ਗੱਲ ਸੁਣ, ਉਹ ਕੱਲ ਵਿਆਹ 'ਚ ਕੀ ਕਰਤਾ ਸੀ ਕੁੜੀ ਨਾਲ ਸਰਨਾ?
ਅਸੀਂ ਕੀ ਕਰਨਾ ਵਾ? ਨਾਲ ਤੇ ਖੜੀ ਸੀ ਚੰਗੀ ਭਲੀ, ਹੋਰ ਸਿਰ ਤੇ ਨਾ ਬਿਠਾ ਲਾ ਉਹਨੂੰ ਮੈਂ ਸ਼ਰਮੋ।
ਤੇ ਗੱਲਾਂ ਕੌਣ ਕਰਦਾ ਸੀ ਬਾਹਰੋਂ ਆਣ ਕੇ ਕੋਈ?
ਕੀ ਕਿਹਾ ਵੇ? ਕੀ ਪੰਪ ਦਿੱਤਾ ਸੀ ਆਪਣੇ ਪਿਓ ਨੂੰ? ਬੋਲ ਹੁਣ।
ਜਦੋਂ ਫੋਟੋ ਖਿਚਵਾਉਂਦੇ ਸੀ ਤੁਸੀਂ, ਤੁਹਾਨੂੰ ਤੁਸੀਂ ਆਪਣੇ ਲਾਗੇ ਨਹੀਂ ਖਲੋਣ ਦਿੰਦੇ, ਨਾ ਤੁਸੀਂ ਉਹਨੂੰ ਆਪਣੇ ਲਾਗੇ ਬਹਿਣ ਦਿੱਤਾ। ਜੋ ਤੁਹਾਡੇ ਲੱਗ ਜਾਂਦੀ, ਤੁਸੀਂ ਵੀ ਉਹਨੂੰ ਘੂਰੀਆਂ ਵੱਟਦੇ ਸੀ ਵੀ ਮੇਰੇ ਲਾਗੇ ਨਾ ਬਹਿ। ਤੇ ਜੇ ਤੁਸੀਂ ਏਦਾਂ ਕਰੋਗੇ ਤਾਂ ਫਿਰ ਬਾਹਰ ਦੇ ਕੀ ਕਰਨਗੇ?
ਵੇ ਚੁੱਪ ਕਰ, ਚੁੱਪ ਕਰ, ਤੂੰ ਬਿਠਾ ਲੈਂਦਾ ਆਪਣੇ ਲਾਗੇ ਹੈ।
ਮੇਰੀ ਗੱਲ ਸੁਣ, ਜ਼ਬਾਨ ਕਰ ਲੈ ਅੰਦਰ। ਜੇ ਅੱਜ ਤੋਂ ਬਾਅਦ ਉਹਨੂੰ ਕੋਈ ਕਾਲੋ ਮਾਲੋ ਕਹਿਣ ਤਾਂ ਮੇਰੇ ਤੋਂ ਬੁਰਾ ਕੋਈ ਨੀ, ਤੈਨੂੰ ਦੱਸਾਂ ਗੱਲ। ਉਹਦਾ ਹੀ ਕੰਮ ਆ ਤਿੰਨ ਟਾਈਮ ਰੋਟੀ ਪਕਾਉਂਦੀ।
ਤੇ ਕੀ ਕਰ ਲੋਗੇ ਤੁਸੀਂ?
ਕੀ ਕਰ ਲੋਗੇ ਉੱਥੇ?
ਮੈਂ ਏਦਾਂ ਰਹਿਣਾ ਜੇ।
ਇਸ ਤਰ੍ਹਾਂ ਰਹਿਣਾ ਇੱਥੇ ਘਰ ਦਾ ਥੇ ਨਾ ਕਰਦੀ ਚੰਗੇ ਚੰਗੇ ਚੱਲਦੇ ਕੰਮ ਦਾ।
ਆਹੋ, ਮੈਂ ਕਿੱਥੇ ਕਰਨਾ ਵਾ?
ਫੇਰ ਹੋ ਹੀ ਜਾਣਾ ਵਾ, ਹੋ ਹੀ ਜਾਣਾ ਵਾ ਇੱਥੇ, ਫਿਰ ਅੱਡ ਕਰ ਦੋ ਸਾਨੂੰ।
ਨਹੀਂ ਮੇਰੀ ਗੱਲ ਜਾਂ ਤੂੰ ਚੁੱਪ ਕਰ ਮਾਮਾ ਅੱਟਦਾ। ਤੈਨੂੰ ਮੈਂ ਕਹਿਣ ਡਿਆ ਸੁਧਰ ਜਾ, ਸੁਧਰ ਜਾ, ਨਹੀਂ ਮੈਂ ਤੇਰਾ ਸਿਰ ਪਾੜ ਦੇਣਾ, ਤੈਨੂੰ ਦੱਸਾਂ ਗੱਲ।
ਅੱਛਾ, ਆ ਪਾੜੋ ਸਿਰ, ਪਾੜੋ ਸਿਰ ਮੇਰਾ
ਤੂੰ ਹੱਥ ਨਹੀਂ ਲਾਉਂਦੀ ਤੈਨੂੰ
ਉਹ ਡੈਡੀ, ਮੇਰੀ ਗੱਲ
ਤੇ ਪਾੜੋ, ਪਾੜੋ।
ਕਰਦੀ ਕੀ ਫਿਰਦੀ ਏ ਬਲਾ ਟੱਪਾ ਜਦੋਂ ਮਰੂਗਾ ਚਪੇੜ ਬੂਥੇ ਤੇ।
ਸੁਣੋ, ਰਹਿਣ ਦੋ ਤੁਸੀਂ। ਮੂੰਹ ਨਾਲ ਸਮਝਾਈਦਾ ਵਾ, ਸਿਆਣੇ ਬਿਆਣੇ ਆ, ਮੂੰਹ ਨਾਲ ਸਮਝਾਣੇ।
ਚੁੱਪ ਕਰ ਦੇ ਤੂੰ।
ਇਹਨੇ ਨੀ ਗਾ ਸਮਝਣਾ, ਤੈਨੂੰ ਦੱਸਾਂ ਗੱਲ, ਤੇਰੇ ਘਰ ਦਾ ਥੇ ਕਰ ਦੇਣਾ ਈ ਇਹਨੇ।
ਪੰਪ ਦੇ ਤਾ ਪਿਓ ਨੂੰ
ਪੰਪ ਕਾਹਦਾ ਦੇਤਾ ਵਾ? ਜੋ ਹੋਇਆ ਵਾ ਉਹੀ ਦੱਸਿਆ ਆਣ ਕੇ।
ਆਹ ਤੂੰ ਪਰਵਾਹ ਸਿਰ ਹੁਣ ਮਾਂ ਦਾ, ਠੰਡ ਪੈ ਜੇ ਤੈਨੂੰ ਖੱਤਿਆ।
ਤੇ ਫਿਰ ਤੁਸੀਂ ਤੁਹਾਡਾ ਸਿਰ ਪਾਟੂਗਾ ਤੇ ਤੁਸੀਂ ਸਮਝਣਾ ਵਾ, ਉਦਾਂ ਨਹੀਂ ਤੁਸੀਂ ਸਮਝਣਾ।
ਆਹੋ, ਕਾਲੋ ਨੂੰ ਰਾਜ ਕਰਾ ਇੱਥੇ ਬਿਠਾ ਕੇ, ਮਾਂ ਨੂੰ ਮਾਰ ਦੇ,
ਮੇਰੀ ਗੱਲ ਸੁਣ ਲਾ,
ਉਹਦੇ ਉਹਦੇ ਹੱਥਾਂ ਦੀਆਂ ਪੱਕੀਆਂ ਖਾਣ ਡੇ ਹੋ।
ਉਹ ਚੰਗੀ ਲੱਗਦੀ।
ਚਾਰ ਦਿਨ ਮੈਂ ਸੱਦਵਾ ਨਾ ਉੱਥੇ ਤੇ ਤੁਹਾਨੂੰ ਉੱਥੇ ਲੱਗ ਪਤਾ ਜਾਵੇ।
ਮੈਂ ਖਾਣ ਡਈ ਆ।
ਅੱਜ ਮੇਰੀ ਗੱਲ ਸੁਣ, ਤੂੰ ਬਚਾ ਲਓ ਮੇਰਾ ਜੀ ਕਿਸੇ ਕਦਮ
ਚਾਰ ਦਿਨ ਕਿੱਥੇ ਦੇਣੀ ਆ?
ਤੂੰ ਸੱਦੋ ਯਾਰ,
ਮਾਰ ਕਰਦੀ ਕੀ ਫਿਰਦੀ ਐ ਡੈਣ ਏ। ਚੱਲ ਭੱਜ ਇੱਥੋਂ।
ਸਿਆਣੇ ਬਿਆਣੇ ਆ, ਹੱਥ ਚੁੱਕਦੇ ਚੰਗੇ ਲੱਗਦੇ ਹੋ ਤੁਸੀਂ।
ਚੰਗੇ ਲੱਗਦੇ ਇੱਥੇ ਗੰਦ ਪਾ ਕੇ ਸੁੱਟਦਾ ਫੜ ਕੇ।
ਮੇਰੀ ਸੁਣ ਲਓ ਗੱਲ ਪਿਓ ਪੁੱਤ, ਆਪਣੀਆਂ ਜ਼ੁਬਾਨਾਂ ਅੰਦਰ ਕਰ ਲਓ, ਨਹੀਂ ਤੇ ਮੇਰੇ ਤੋਂ ਬੁਰਾ ਕੋਈ ਨਹੀਂ ਜੇ।
ਤੁਸੀਂ ਨਾ ਕਰੋ ਆਪਣੀ।
ਉਹ ਚੱਲ ਚੱਲ ਕੇ ਕਰਦੀ ਹਵਾ ਹੁੰਦੇ ਮਰੂੰਗਾ ਨਾਸਾਂ ਤੇ ਮੁੱਕੀ ਤੇਰੀਆਂ ਤੇ।
ਮੈਂ ਏਦਾਂ ਦੀ ਰਹਿਣਾ ਵਾ, ਠੀਕ ਆ ਨਾ?
ਤੂੰ ਰਹਿਣਾ ਇੱਥੇ।
ਮੈਨੂੰ ਉਹ ਬਰਦਾਸ਼ਤ ਨਹੀਂ ਹੁੰਦੀ। ਉਹ ਕਾਲੋ ਵਾ ਤੇ ਕਾਲੋ ਹੀ ਕਹੂੰਗੀ। ਕਰ ਲੋ ਜੋ ਕਰਨਾ, ਤੂੰ ਵੀ ਕਰ ਲਾ। ਲੱਗਾ ਪਿਓ ਦਾ ਹੇਜਲਾ
ਉਹ ਜਾ ਭੱਜ ਇੱਥੋਂ,
ਵੇਖ ਲਓ ਡੈਡੀ,
ਬਣਨ। ਜਾ ਜਾਓ, ਜੋ ਦਾ ਹੁੰਦਾ ਕਰ ਲਓ, ਮੂੰਹ ਬੰਦ ਕਰ।
ਜਾ ਮੂੰਹ ਬੰਦ ਕਰ ਆਪਣਾ।
ਪਛਤਾਓਗੇ ਕਿਸੇ ਦਿਨ ਨੂੰ, ਕੋਈ ਨਹੀਂ।
ਆ ਜਾ ਜਾ, ਮੂੰਹ ਬੰਦ ਕਰ ਆਪਣਾ।
ਮੈਂ ਕੋਈ ਨਹੀਂ, ਪਛਤਾਓਗੇ ਕਿਸੇ ਦਿਨ ਨੂੰ। ਇਹ ਤੁਹਾਡੇ ਸਾਹਮਣੇ ਏਦਾਂ ਕਹਿਣ ਡਿਆ ਤੇ ਉਹਨੂੰ ਵਿਚਾਰੀ ਨੂੰ ਕੀ ਕਰਦੇ ਹੋਣਗੇ?
ਜੇ ਹੁਣ ਗੱਲ ਕਰੂ ਤਾਂ ਫੇਰ ਮੈਨੂੰ ਦੱਸੀ। ਆ ਤੇ ਤੂੰ ਬਚਾ ਰਿਹਾ ਤਾਂ ਮੈਂ ਸਿਰ ਦੋਹੀਂ ਥਾਈਂ ਕਰ ਦੇਣਾ ਇਹਨਾਂ ਮਾਰ ਕੇ ਡਾਂਗ ਦਾ।
ਮੇਰੀ ਗੱਲ ਸੁਣੋ, ਮੈਂ ਭਰਾ ਹੱਥ ਜੋੜਦਾ, ਮੈਨੂੰ ਅੱਡ ਕਰ ਦਿਓ ਤੁਸੀਂ। ਹੁਣ ਉਹ ਆਪ ਮੇਰੇ ਕੋਲ ਆਣ ਕੇ ਰੋਂਦੀ ਆ ਤੇ ਡੈਡੀ ਉਹ ਮੇਰੇ ਕੋਲ,
ਉਹ ਯਾਰ ਅੱਡ ਹੋਇਆ ਕਿਤੇ ਕੰਮ ਸਲਾ ਲੋ ਜਾਣਾ ਵਾ। ਇਹਨੇ ਉੱਥੇ ਨਹੀਂ ਖਲੋਣ ਦੇਣਾ ਕਰਨਾ ਤੁਹਾਨੂੰ।
ਤੇ ਫਿਰ ਉਹ ਮੇਰੇ ਕੋਲ ਆਣ ਕੇ ਰੋਂਦੀ ਆ, ਦੱਸੋ ਫਿਰ ਮੈਂ ਵੀ ਨਾ ਉਹਦਾ ਸਾਥ ਦੇਵਾਂ ਤੇ ਕੌਣ ਦੇਵੇ?
ਗੱਲ ਤਾਂ ਤੇਰੀ ਠੀਕ ਆ ਯਾਰ, ਉਹਨੂੰ ਕਹਿ ਵੀ ਹੁਣ ਗਾਂਹ ਤੋਂ ਨਹੀਂ ਹੁੰਦਾ ਇਹੋ ਜਿਹਾ ਕੰਮ।
ਤੇ ਸਾਰੇ ਦੇ ਨੌਕਰਾਣੀ ਸਮਝਦੇ ਉਹਨੂੰ। ਉਹ 2 ਮਹੀਨੇ ਹੋ ਗਏ ਉਹਨੂੰ ਲਿਆਂਤੀ ਨੂੰ, ਉਹਨੂੰ ਕੋਈ ਰੋਟੀ ਨਹੀਂ ਬਣਾਉਣੀ ਆਉਂਦੀ, ਕੋਈ ਸਬਜ਼ੀ ਨਹੀਂ ਬਣਾਉਣੀ ਆਉਂਦੀ।
ਉਹ ਯਾਰ ਇਹੋ ਗੱਲ ਦਾ ਤੇ ਮੈਂ ਰੋਣਾ ਰੋਣ ਡਿਆ ਵਾਂ ਵੀ ਉਹਦਾ ਹੀ ਕੰਮ ਸ਼ਰਨ ਦਾ ਹੀ ਕੰਮ ਸਾਨੂੰ ਫੁਲਕਾ ਪਾਣੀ ਦੇਣ ਡਈ ਆ।
ਹਾਲ ਇਹ ਆਂਦੀ ਆ ਵੀ ਸੋਹਣੀ ਬੜੀ, ਉਹਨੂੰ ਕਹ ਚੱਟ ਲਈ ਰੰਗ ਉਹਦਾ।
ਦਿਮਾਗ ਖਰਾਬ ਇਹਦਾ। ਚੱਲ ਆਪਣਾ ਕੰਮ ਧੰਦਾ ਕਰ।
ਸਮਝਾ ਲਿਓ ਹੁਣ ਆਪਣੇ ਹਿਸਾਬ ਨਾਲ।
ਕੀ ਬੰਦਾ ਕਰੇ ਯਾਰ, ਮੈਂ ਤੇ ਹੋਰ ਕੰਮ ਆਇਆ ਤੇ ਹੋਰ ਬਿਪਤਾ ਪੈ ਗਈ ਆ। ਤੇ ਇਹ ਲੱਗਦੀ ਗੱਲ ਜੀਵਨ ਤਾਂ ਨਾ ਇਹਦੀ ਬਾਂਹ ਤੋੜਨੀ ਪੈਣੀ ਇਹਨੂੰ, ਫੇਰ ਅਕਲ ਆਉਣੀ ਇਹਨੂੰ। ਕਰਦੀ ਕੀ ਬਲਾ ਜੀ।
ਹੱਦ ਹੋ ਗਈ ਇਹਨਾਂ ਵਾਲੀ ਹੈ, ਕਿੱਦਾਂ ਮੇਰਾ ਸਿਰ ਪਾੜਨ ਨੂੰ ਪੈ ਗਿਆ ਸੀ ਤੇ ਮੈਂ ਦੱਸਣੀ ਆ ਪਤਾ ਕਿੱਥੇ ਗਈ ਆ ਕਾਲੋ ਹੁਣ। ਨੀ ਕਾਲੋ, ਇਹਦਾ ਬੇੜਾ ਗਰਕ ਜੇ ਇਹਦਾ ਇਹੋ ਜੀ ਦਾ, ਇਹਨੂੰ ਤੇ ਮੈਂ ਦੱਸਣੀ ਆ ਮੱਤ, ਮੇਰੇ ਦੁਆਲੇ ਕਰਾਉਣ ਡਈ ਆ। ਆ ਬੈਠੀ ਪੁਆੜੇ ਪਾਉਣੀ ਹੈ ਨੀ ਕਾਲੋ, ਤਾਂ ਕਰ ਜਰਾ ਮੂੰਹ, ਤੈਨੂੰ ਮੈਂ ਦੱਸਾਂ ਪਤਾ ਹੈ।
ਮੰਮੀ, ਮੈਂ ਕੀ ਕੀਤਾ ਵਾ?
ਤੂੰ ਕੀ ਕੀਤਾ ਵਾ? ਨਾ ਪੁਆੜੇ ਪਾਉਣੀ ਆ, ਹੋਣੀ ਆ ਮਰਵਾਉਣ ਲੱਗੀ ਸੀ ਮੈਨੂੰ ਹੈ।
ਮੈਂ ਹੁਣ ਕੀ ਕੀਤਾ ਮੰਮੀ?
ਮੇਰਾ ਮਾਸਟਰ ਤੇ ਜੀਜੀ ਨੂੰ ਨੱਪਦਾ ਫੜ ਕੇ ਮੈਂ ਕਰਦੀ ਕੀ ਫਿਰਦੀ ਆ, ਕਿੱਦਾਂ ਉਹਦੇ ਕੰਨ ਭਰੇ ਆ, ਉਹਨੇ ਜਾ ਕੇ ਪਿਓ ਦੇ ਭਰਤੇ, ਉਹ ਮੈਨੂੰ ਮਾਰ ਹੀ ਦੇਣ ਲੱਗਾ ਅੱਜ, ਪੈ ਜਾਣੀ ਤੇਰੇ ਕਲੇਜੇ 'ਚ ਠੰਡ।
ਤੇ ਤੁਸੀਂ ਮੇਰੇ ਨਾਲ ਇਦਾਂ ਕਰਦੇ ਤੇ ਮੈਂ ਉਹਨੂੰ ਨਾ ਦੱਸਾਂ ਤੇ ਕਿਹਨੂੰ ਦੱਸਾਂ?
ਦੱਸਾਂ ਨਾ ਉਹਨੂੰ ਮੈਂ, ਜਿੰਨੀ ਤੂੰ ਕਾਲੀ ਆ ਨਾ, ਓਨੀ ਤੂੰ ਅੰਦਰੋਂ ਵੀ ਕਾਲੀ ਆ। ਤੇਰਾ ਬੇੜਾ ਗਰਕ ਜੇ ਤੇਰਾ ਇਹੋ ਜੀ ਦਾ। ਮੈਂ ਤੇ ਸੋਚਿਆ ਸੀ ਵੀ ਚੱਲ ਕੀ ਨੂੰ ਕੁਛ ਕਹਿਣਾ ਵਾ, ਪਰ ਤੂੰ ਤਾਂ ਸਾਨੂੰ ਮਰਵਾਉਣ ਤੱਕ ਆ ਗਈ ਆ ਤੇ।
ਤੁਸੀਂ ਤੇ ਕਹਿੰਦੇ ਵੀ ਅੰਦਰ ਪੈ ਕੇ ਮਰ ਜੇ, ਕਿ ਉਹਨੂੰ ਗੱਲ ਵੀ ਨਾ ਕਰੇ।
ਇੱਧਰ ਆ ਜਾ, ਇੱਧਰ ਆ। ਤੈਨੂੰ ਤੇ ਮੈਂ ਹੱਡੀ
ਮੰਮੀ, ਛੱਡੋ, ਕੀ ਹੋਇਆ? ਛੱਡ ਦਿਓ, ਛੱਡ ਦੋ।
ਕੀ ਛੱਡਾਂ ਇਹਨੂੰ ਮੈਂ? ਮਾਰ ਦੇਣ ਲੱਗਾ ਸੀ ਤੁਹਾਡਾ ਪਿਓ ਮੈਨੂੰ, ਸਿਰ ਤੇ ਹਥੌੜਾ ਮਾਰਨ ਲੱਗਾ ਸੀ ਮੇਰੇ।
ਗੱਲ ਕੀ ਹੋਈ ਮੰਮੀ, ਗੱਲ ਕੀ ਹੋਈ? ਕਿਹੜੀ ਗੱਲੋਂ ਡਏ ਹੋ ਏਦਾਂ ਕਰਨ?
ਮੈਂ ਤੇ ਮਸਾਂ ਹੀ ਬਚ ਕੇ ਆਈ ਆ ਪੁੱਤ, ਤੁਸੀਂ ਤੇ ਮੈਨੂੰ ਮਰੀ ਨੂੰ ਭਾਲਣਾ ਸੀਗਾ।
ਕੀ ਹੋਇਆ?
ਮੈਂ ਤੇ ਮਰ ਜਾਣਾ ਸੀ ਅੱਜ।
ਦੱਸ ਕੀ ਹੋਇਆ?
ਨੀ ਆਹ ਹੋਣੀ ਦੇ ਸਿਆਪੇ ਸਾਰੇ ਹੋਣੀ ਦੇ।
ਕੀ ਕੀਤਾ ਮੰਮੀ ਇਹਨਾਂ ਨੇ ਹੁਣ?
ਕਰਨਾ ਕੀ ਆ, ਇਹਨੇ ਸਨੀ ਦੇ ਕੰਨ ਭਰੇ ਤੇ ਸਨੀ ਨੇ ਖੱਤਾ ਜਾ ਕੇ ਤੇ ਤੇਰੇ ਪਿਓ ਦੇ ਦੁਆਲੇ ਹੋ ਗਿਆ। ਉਹਨੇ ਫੜਿਆ ਹੋਣਾ ਤਰ੍ਹਾਂ ਗੇੜਨ ਵਾਲਾ ਹੁੰਦਾ ਵਾ, ਲੱਗਾ ਸੀ ਮੇਰੇ ਸਿਰ 'ਚ ਮਾਰਨ। ਮੈਂ ਤਾਂ ਮਸਾਂ ਬਚ ਕੇ ਆਈ ਆ, ਇਹ ਹੋਣੀ ਦੇ ਸਿਆਪੇ ਸਾਰੇ ਇਹਦੇ।
ਭਾਬੀ, ਤੈਨੂੰ ਏਦਾਂ ਨਹੀਂ ਕਰਨਾ ਚਾਹੀਦਾ। ਤੂੰ ਕੀ ਘਰ 'ਚ ਲੜਾਈਆਂ ਪਾਉਂਦੀ ਰਹਿੰਦੀ ਆ?
ਤੇ ਲੜਾਈਆਂ ਵਾਲਾ ਕੰਮ ਤੁਸੀਂ ਕਰਦੇ ਜੇ, ਨਾ ਮੇਰੇ ਨਾਲ ਏਦਾਂ ਕਰੋ ਤੇ ਨਾ ਮੈਂ ਉਹਨੂੰ ਦੱਸਾਂ।
ਤੇ ਡੈਡੀ ਜੇ ਕੁਛ ਮਾਰ
ਚੁੱਪ ਕੀਤੇ ਰਿਹਾ ਕਰੋ ਹਾਂ, ਨਾ ਇੰਨਾ ਬੋਲਿਆ ਕਰੋ।
ਨਹੀਂ, ਤੁਸੀਂ ਤੇ ਕਹਿੰਦੇ ਆ ਵੀ ਹੁਣ ਅੰਦਰ ਰੋ ਰੋ ਕੇ ਤੇ ਅੰਦਰ ਹੀ ਮਰ ਜੇ।
ਅਸੀਂ ਇਹ ਨਹੀਂ ਆਂਦੇ ਤੁਸੀਂ ਅੰਦਰ ਰੋ ਰੋ, ਪਰ ਇਦਾਂ ਤੇ ਨਾ ਕਰਿਆ ਕਰੋ ਜਿੱਦਾਂ ਤੁਸੀਂ ਹੁਣ ਅੱਜ ਕੀਤਾ। ਜੇ ਮੰਮੀ ਨੂੰ ਕੁਝ ਹੋ ਜਾਂਦਾ ਫੇਰ?
ਰੋਣ ਨੂੰ ਗਾੜੀ ਅਸੀਂ ਇਹਨੂੰ ਫੱਟ ਮਾਰਤਾ ਜਿਹੜਾ ਰੋਣ ਆਏ ਉਹਨੇ।
ਨਹੀਂ ਤੇ ਜੇ ਮੈਂ ਅੰਦਰ ਮਰ ਜਾਂ, ਮੇਰੀ ਕੋਈ ਨਹੀਂ ਗੀ।
ਅਸੀਂ ਕਿਹੜਾ ਕਹਿੰਦੇ ਵੀ ਤੁਸੀਂ ਮਰ ਜਾਓ।
ਇਹਨੂੰ ਮੁਰਮਰੇ ਪਏ ਆ।
ਗੱਲ ਜੇ ਤੁਹਾਡੀ।
ਹੈਂ?
ਏਦਾਂ ਨਹੀਂ ਭਾਬੀ ਕਰਿਆ ਕਰ।
ਨਾਲੇ ਤੁਸੀਂ
ਦੋਨਾਂ ਜੀਆਂ 'ਚ ਨਾ ਲੜਾਈ ਪਵਾਇਆ ਕਰ ਤੂੰ।
ਵੇਖ ਪੁੱਤ, ਤੁਹਾਡਾ ਪਿਓ ਤੇ ਮੇਰੀ ਗਾੜੀ ਕੁੰਦਾ ਨਹੀਂ ਸੀ ਤੇ ਅੱਜ ਮੈਨੂੰ ਮਾਰਨ ਤੱਕ ਗਿਆ ਇਹਦੇ।
ਮੇਰੀ ਮਾਂ ਨੂੰ ਕੁਛ ਹੋ ਗਿਆ ਤੇ ਮੈਂ ਕਿੱਥੇ ਜਾਣਾ ਵਾ?
ਪੁੱਤ, ਮੈਂ ਸੱਚੀ ਮਰ ਜਾਣਾ ਸੀ ਅੱਜ। ਸਾਰੇ ਸਿਆਪੇ ਇਹਦੇ ਆ ਕਾਲੋਂ ਦੇ। ਪੁਆੜੇ ਪਾਉਂਦੀ ਆ ਗਈ ਮੇਰੇ ਘਰ ਇਹ।
ਚੱਲ ਮੰਮੀ ਚੁੱਪ ਕਰ ਤੂੰ, ਰਹਿਣ ਦੇ ਮੰਮੀ, ਚੁੱਪ ਕਰ।
ਚਲਾਓ ਚੱਲੀਏ, ਦਫਾ ਹੋਣ ਦੋ ਇਹਨੂੰ।
ਹਾਏ ਵੇ ਰੱਬਾ, ਦੱਸ ਮੇਰਾ ਕੀ ਕਸੂਰ ਆ? ਜੇ ਮੈਂ ਇਹਨੂੰ ਦੱਸਨੀ ਆ ਤੇ ਇਹ ਲੋਕ ਸਾਰੇ ਕਹਿੰਦੇ ਵੀ ਘਰ 'ਚ ਕਲੇਸ਼ ਪਾਉਂਦੀ ਆ। ਮੈਂ ਕਿੱਥੇ ਵੜਾਂ ਜਾ ਕੇ ਰੱਬਾ? ਮੇਰੀ ਕਿਸਮਤ ਇੰਨੀ ਕਿਉਂ ਮਾੜੀ ਲਿਖੀ ਰੱਬਾ, ਤੂੰ ਕਿਉਂ ਮਾੜੀ ਲਿਖੀ?
ਕੀ ਕਰਨ ਡੇ ਜੇ?
ਉਹ ਮੈਂ ਕਿਹਾ ਥੋੜੀ ਸਾਫ ਸਫਾਈ ਕਰੀਏ ਅੰਦਰ ਦੀ। ਆ ਬੋਰੇ ਬਾਰੇ ਵੀ ਬੜੇ ਗੋਹਿਆਂ ਵਾਲੇ ਆ, ਇਹਨਾਂ ਨੂੰ ਇੱਧਰ ਉੱਧਰ ਕਰੀਏ। ਆ ਮੱਝ ਨੂੰ ਬੰਨ੍ਹਿਆ ਕਰਾਂਗੇ ਅੰਦਰ ਕਿਤੇ ਲੋੜ ਪੈਣ ਤੇ।
ਚੱਲ ਉਹ ਗੱਲਾਂ ਤਾਂ ਸਾਰੀਆਂ ਛੱਡੋ।
ਸਿਆਲ ਆਉਣ ਡਿਆ ਗਾਂਹ ਹੁਣ। ਹਾਂ?
ਕੁੜੀ ਓਦਣ, ਇੱਥੇ ਹੀ ਬਹਿ ਜਾਓ ਹੁਣ।
ਹੈਂ?
ਕੁੜੀ ਓਦਣ ਆਈ ਸੀ ਤੇ ਮੇਰਾ ਤੇ ਜੀ ਨਹੀਂ ਕਰਦਾ ਤੁਹਾਨੂੰ ਦੱਸਣ ਨੂੰ।
ਸੁੱਖ ਤੇ ਆ?
ਵਿਚਾਰੀ ਬੜਾ ਹੀ ਖਪਦੀ ਸੀ।
ਖਪਦੀ?
ਆਂਦੀ ਵੀ ਮੇਰਾ ਰੰਗ ਜੇ ਕਾਲਾ ਵਾ ਤੇ ਦੱਸ ਮੇਰਾ ਕੀ ਕਸੂਰ ਆ? ਆਂਦੀ ਮੈਨੂੰ ਰੰਗ ਤੇ ਹੀ ਮਿਹਣੇ ਮਾਰੀ ਜਾਂਦੀਆਂ, ਰੰਗ ਤੇ ਹੀ ਮਿਹਣੇ ਮਾਰੀ ਜਾਂਦੀਆਂ।
ਸਹੁਰੇ ਉਹਦੇ?
ਸੱਸ ਤੇ ਨਨਾਣ।
ਅੱਛਾ।
ਉਹ ਦੂਜੀ ਨੂੰ ਆ ਗਈ ਐ ਸਗਾਤ ਲੰਬੂ ਜਈ, ਉਹਦੇ ਵੱਲ ਵੇਖ ਕੇ ਹੁਣ ਇਹਨੂੰ ਗੱਲਾਂ ਕਰਦੀਆਂ ਨੇ।
ਨਹੀਂ ਤੇ ਤੁਸੀਂ ਵੇਖ ਜਾਂਚ ਕੇ ਰਿਸ਼ਤਾ ਕੀਤਾ ਸਾਰੇ ਕੰਮ, ਤੇ ਅਸੀਂ ਕਿਹੜੀ ਕੁੜੀ ਉੱਥੇ ਜ਼ਬਰਦਸਤੀ ਵਿਆਹਤੀ ਆ?
ਨਹੀਂ, ਤੁਹਾਨੂੰ ਪਸੰਦ ਆਈ ਤੇ ਤੁਸੀਂ, ਮੈਂ ਕਿਹਾ ਫਿਰ, ਮੈਂ ਤੁਹਾਨੂੰ ਪਸੰਦ ਆਈ ਤੇ ਫੇਰ ਹੀ ਕੀਤਾ, ਅਸੀਂ ਕਿਹੜੇ ਆਪਣੇ
ਨਾਲੇ ਸਾਡੀ ਤੇ ਧੀ ਆ ਅਕਲ ਵਾਲੀ, ਉਹ ਤੇ 100 ਥਾਂ ਸਵਾਰ ਕੇ ਬਹਿਣ ਵਾਲੀ ਆ।
ਕੌਣ ਮੰਨਦਾ ਹੀ ਕਿਸੇ ਨੂੰ? ਸਿਆਣੇ ਵਾਲਾ ਜ਼ਮਾਨਾ ਹੁਣ ਨਹੀਂ ਰਿਹਾ। ਹੁਣ ਆ ਉੱਡਣ ਪੁੱਡਣ ਵਾਲੀਆਂ ਹੀ ਚੰਗੀਆਂ ਲੱਗਦੀਆਂ ਨੇ, ਜਿਹੜੀਆਂ ਕਰਦੀਆਂ ਹੀ ਕੱਖ ਨਹੀਂ।
ਜੇ ਤੂੰ ਕਹੇ ਤਾਂ ਫਿਰ ਮੈਂ ਕਰਦਾ ਸਿੱਧੇ, ਨਹੀਂ ਹਟਦੇ ਤੇ।
ਉਹ ਰਹਿਣ ਦੋ ਹਜੇ, ਕੱਢੋ ਟਾਈਮ, ਪ੍ਰਾਹੁਣਾ ਚੰਗਾ ਵਾ, ਉਹ ਸੁਣਦਾ ਵਾ ਇਹਦੀ ਗੱਲ ਬਥੇਰਾ, ਆਂਦੀ ਮੇਰੇ ਤੋਂ ਲੜਦਾ ਵਾ।
ਅੱਛਾ, ਮੁੰਡਾ ਸਹਿਮਤ ਆ ਨਾ ਇਹਦੇ ਨਾਲ?
ਆਹੋ, ਸਹੁਰਾ ਵੀ ਸਹੀ ਆ ਤੇ ਪ੍ਰਾਹੁਣਾ ਵੀ ਸਹੀ ਆ।
ਫੇਰ ਕੋਈ ਗੱਲ ਨਹੀਂ। ਪਾਉਂਦੇ ਫਿਰ ਰੌਲਾ ਜਿਹੜਾ ਪਾਉਂਦਾ ਵਾ।
ਆਹੋ, ਆਂਦੀ ਜੇ ਆਵਾਜ਼ ਮਾਰਦੀਆਂ ਤਾਂ ਵੀ ਮੈਨੂੰ ਕਾਲੋ ਕਹਿੰਦੀਆਂ ਵਾ। ਪਤਾ ਕਿੰਨਾ ਦੁੱਖ ਲੱਗਾ ਮੈਨੂੰ।
ਕਾਲੋ?
ਹੋਰ, ਰੋਂਦੀ ਹੀ ਵਿਚਾਰੀ।
ਮੇਰਾ ਤੇ ਜੀ ਕਰਦਾ ਜਾ ਕੇ ਇੱਕ ਵਾਰੀ ਇਹਨਾਂ ਦੀ ਕਰਕੇ ਆਵਾਂ ਚੰਗੀ ਤਰ੍ਹਾਂ, ਜੇ ਇਹ ਗੱਲ ਆ ਤੇ।
ਉਹ ਕੱਢੋ ਟਾਈਮ, ਕੀ ਪਤਾ ਕਿਤੇ ਦੂਜੀ ਆਈ ਜਿਹੜੀ ਨਖੱਤੀ, ਉਹ ਡੋਲਾ ਇਹਨਾਂ ਨੂੰ ਸੂਤਰ ਕਰਦੇ ਤੇ ਇਹਨਾਂ ਨੂੰ ਫੇਰ ਪਤਾ ਲੱਗੇ ਵੀ ਕਾਲੇ ਰੰਗ ਦਾ ਕੀ ਆ ਤੇ ਗੋਰੇ ਰੰਗ ਨੇ ਕੀ ਕੀਤਾ ਇਹਨਾਂ ਦਾ।
ਜਦੋਂ ਉਹਨਾਂ ਗੈਂਗ ਹੀ ਸਾਰੀਆਂ ਨੇ ਬਣਾਇਆ ਤੇ ਇਹਨੂੰ ਤੇ ਫਿਰ ਉਹਨਾਂ ਨੇ ਨੱਪ ਕੇ ਰੱਖਿਆ ਹੋਣਾ ਵਾ। ਆਹ ਤੇ ਤੂੰ ਬੜੀ ਮੈਨੂੰ ਮਾੜੀ ਗੱਲ ਦੱਸੀ ਆ।
ਮੈਂ ਤਾਂ ਦੱਸੀ ਨਹੀਂ, ਮੈਂ ਕਿਹਾ ਫਿਰ ਤੁਸੀਂ ਵੀ ਖਪੋਗੇ। ਹੁਣ ਵਿਆਹ ਤੀ ਆ, ਹੁਣ ਅਸੀਂ ਕੁਛ ਕਰ ਵੀ ਨਹੀਂ ਸਕਦੇ ਹੈਗੇ।
ਉਹਨੂੰ ਇੱਕ ਸੁਨੇਹਾ ਦੇ ਦੀਂ ਮੇਰਾ, ਉਹਨੂੰ ਆਖੀਂ ਪੁੱਤ ਕੋਈ ਮਾੜਾ ਚੰਗਾ ਕੰਮ ਨਾ ਕਰੀਂ ਤੇ ਕੰਮ ਕਾਰ ਦਾ ਤੇਰਾ ਲਾਮਾ ਨਾ ਆਵੇ ਤੇ ਪਰਵਾਹ ਵੀ ਨਾ ਕਰੀਂ ਇਹਨਾਂ ਦੀ।
ਉਹ ਤਾਂ ਵਿਚਾਰੀ ਆਂਦੀ ਮੈਂ ਸਾਰਾ ਕੰਮ ਕਰਨੀ ਆ। ਆਂਦੀ ਇੱਥੋਂ ਤੱਕ ਵੀ ਗੋਹੇ ਦਾ ਵੀ ਕੰਮ ਨਾਲ ਮੇਰੇ ਕੋਲ ਕਰਾਉਂਦੀਆਂ ਨੇ। ਪਹਿਲਾਂ ਸਗੋਂ ਆਪ ਕਰਦੀ ਹੁੰਦੀ ਸੀ, ਉਹਦੀ ਕੰਮ ਵਾਲੀ ਕੋਈ ਰੱਖੀ ਸੀ। ਹੁਣ ਆਂਦੀ ਕੰਮ ਵਾਲੀ ਵੀ ਹਟਾਤੀ ਆ ਸਾਰੀਆਂ, ਆਂਦੀ ਜਿੰਨੀ ਖੇਚਲ ਆ ਮੇਰੇ ਸਿਰ ਤੇ ਹੀ ਆ।
ਚੱਲ ਕੋਈ ਗੱਲ ਨਹੀਂ, ਉਹ ਵੀ ਤੇ ਘਰ ਦਾ ਕੰਮ ਹੀ ਆ, ਗੋਹਾ ਕੂੜਾ ਵੀ ਜਿਹੜਾ ਕਰਨਾ ਹੀ ਹੁੰਦਾ ਕਿਸੇ ਨਾ ਕਿਸੇ ਨੇ, ਉਹ ਤਾਂ ਕੋਈ ਮਾੜੀ ਗੱਲ ਨਹੀਂ ਗੀ। ਇਸ ਗੱਲ ਤੋਂ ਤਾਂ ਨਹੀਂ ਲੜ ਸਕਦੇ ਉਹਨਾਂ ਨਾਲ, ਪਰ ਜਿਹੜਾ ਆਹ ਤੂੰ ਆਹਨੀ ਆ ਵੀ ਵਿਤਕਰਾ ਕਰਦੇ ਆ ਤੇ ਤੂੰ ਕਾਲੀ ਆ, ਇਹ ਤਾਂ ਗੱਲ ਬੜੀ ਮਾੜੀ ਕੀਤੀ ਉਹਨਾਂ ਨੇ।
ਜੇ ਆਂਦੀ ਕਿਤੇ ਜਾਣ ਦਾ ਨਾਂ ਲੈ ਲਈਦਾ ਤਾਂ ਵੀ ਕਹਿੰਦੀ ਨਹੀਂ ਤੂੰ ਬਹਿ ਜਾ ਰਮਾਨ ਨਾਲ, ਤੂੰ ਉੱਥੇ ਸਾਡੇ ਨਾਲ ਜਾਏਂਗੀ ਤਾਂ ਸਾਡਾ ਜਲੂਸ ਕੱਢਣਾ ਵਾ। ਕਿੰਨਾ ਬੁਸਕਦੀ ਗਈ ਆ। ਫੇਰ ਮੈਂ ਸਮਝਾ ਕੇ ਘੱਲਿਆ, ਮੈਂ ਕਿਹਾ ਨਾ ਏਦਾਂ ਖਪ, ਤੂੰ ਤਾਂ ਪੁੱਤ ਚੱਲ ਜਾਣਾ ਵਾ ਤੇ ਮੈਂ ਮਗਰੋਂ ਬਿਮਾਰ ਹੋ ਜਾਂਗੀ। ਤੁਹਾਨੂੰ ਮੈਂ ਤਾਂ ਨਹੀਂ ਦੱਸਿਆ ਵੀ ਪਹਿਲਾਂ ਤਾਂ ਤੁਸੀਂ ਇੰਨੇ ਦਿਨ ਬਿਮਾਰ ਰਹੇ।
ਤੂੰ ਤਾਂ ਸ਼ਦੈਣ ਆ, ਤੂੰ ਉਹਨੂੰ ਕਹਿਣਾ 10 ਦਿਨ ਰਹਿ ਇੱਥੇ ਆਣ ਕੇ, ਜਦੋਂ ਆਉਂਦੇ ਫਿਰ ਚੰਗੀ ਤਰ੍ਹਾਂ ਕੰਨ ਖੋਲ੍ਹ ਦੇ ਉਹਨਾਂ ਦੇ। ਖਾਓ ਆਹ ਗੋਰੀ ਦੀਆਂ ਪੱਕੀਆਂ।
ਉਹ ਤਾਂ ਬਾਅਦ ਚ ਹੀ ਪਤਾ ਲੱਗੂਗਾ ਭਲਾ ਕਿੰਨੀਆਂ ਕੁ ਖਵਾਲਦੀ ਏ।
ਚੱਲ ਆ, ਕੋਈ ਗੱਲ ਨਹੀਂ, ਕਰ ਲਾਂਗੇ ਮਸਲਾ ਹੱਲ।
ਕੀ ਕਰਾਂ, ਧੀ ਦਾ ਹੀ ਦੁੱਖ ਆ, ਹੋਰ ਤਾਂ ਕੋਈ ਗੱਲ ਨਹੀਂ।
ਹਾਏ ਹਾਏ, ਬੇਇੱਜ਼ਤੀ ਬੜੀ ਹੋਈ ਕਾਲੋ ਵਿਚਾਰੀ ਦੀ। ਮੈਨੂੰ ਦੁੱਖ ਜਿਹਾ ਵੀ ਲੱਗਣ ਡਿਆ ਵਾ, ਇਹ ਨਾ ਹੋਵੇ ਕਿਤੇ ਕੁਛ ਕਰ ਹੀ ਲਵੇ ਤੇ ਹੋਰ ਔਂਤਰਾ ਫਾਹ ਨੂੰ ਫਸ ਜਾਈਏ। ਏਦਾਂ ਕਰਦੀ ਆ, ਠਾਲਨੀ ਆ ਜਾ ਕੇ ਪਿਆਰ ਨਾਲ, ਤੇ ਨਾਲੇ ਕੱਪੜੇ ਧੋਣੀ ਇਹਦੇ ਕੋਲ ਮੈਂ, ਕਿੱਦਾਂ ਅੰਦਰ ਹੁਣ ਲੰਮੇ ਪਈ ਆ।
ਸ਼ਰਨ, ਸ਼ਰਨ।
ਹਾਂਜੀ ਅੰਮੀ ਜੀ।
ਉੱਠ ਤਾਂ, ਅੱਜ ਸੌਂ ਹੀ ਰਹਿਣਾ ਵਾ?
ਕੀ ਕਰਨਾ ਹੈ ਅੰਮੀ ਜੀ?
ਉੱਠ ਕੇ ਮੇਰੀ ਗੱਲ ਤਾਂ ਸੁਣ।
ਦੱਸੋ।
ਲਾਈਟ ਆਉਣ ਡਈ ਆ ਤੇ ਕੱਪੜੇ ਧੋ ਲਾ ਮੇਰੀ ਧੀ।
ਸ਼ਾਮਾਂ ਨੂੰ ਧੋ ਲੂੰਗੀ ਮੰਮੀ।
ਉਹ ਨਹੀਂ ਨਹੀਂ, ਸ਼ਾਮਾਂ ਨੂੰ ਨਹੀਂ ਧੋਣੇ, ਲਾਈਟ ਤੇ ਆਉਣ ਡਈ ਆ, ਧੋ ਲਾ ਪਰੇ।
ਮੈਂ ਚੱਲ ਸ਼ਾਮਾਂ ਨੂੰ ਧੋ ਲੂੰਗੀ, ਧੋਣੇ ਤੇ ਮੈਂ ਹੱਥ ਨਾਲ ਹੀ ਆ, ਬੱਤੀ ਨੂੰ ਮੈਂ ਕੀ ਕਰਨਾ।
ਉਹ ਨਹੀਂ ਨਹੀਂ, ਹੱਥ ਨਾਲ ਨਹੀਂ ਧੋਣੇ, ਮਸ਼ੀਨ ਲਾ ਲਾ, ਠੀਕ ਵਾ ਨਾ? ਵਿਆਹੋਂ ਆਏ ਆ ਤੇ ਕੱਪੜੇ ਕਿੰਨੇ ਹੀ ਹੋਏ ਆ, ਤੇ ਧੋ ਲਾ ਮੇਰੀ ਧੀ ਹੁਣ, ਹੈਂ? ਸ਼ਾਮਾਂ ਨੂੰ ਕੀ ਬਹੁਤੇ ਧੋਣੇ ਆ? ਹੁਣ ਧੋਵੇਂਗੀ ਤੇ ਸੁੱਕ ਵੀ ਜਾਣਗੇ ਟਾਈਮ ਨਾਲ। ਉੱਠ ਤਾਂ, ਧੋ ਲਾ ਉੱਠ ਕੇ।
ਚੱਲ ਧੋ ਲੈਨੀ ਆਂ।
ਚੰਗਾ ਹੋਇਆ ਭਾਬੀ ਉੱਠ ਗਏ ਹੋ।
ਹਾਂਜੀ।
ਮੇਰਾ ਸੂਟ ਹੀ ਪ੍ਰੈਸ ਕਰ ਦੋ ਹਾਂ, ਬੱਤੀ ਆਉਂਦੀ ਆ।
ਤੂੰ ਅਮਨ ਆਪੇ ਸੂਟ ਪ੍ਰੈਸ ਕਰ ਲੈ, ਮੇਰੇ ਕੋਲ ਐਵੇਂ ਸੜ ਸੁੜ ਜਾਊਗਾ।
ਉਹ ਨਹੀਂ ਸੜਦਾ ਭਾਬੀ, ਮੈਂ ਸਵੇਰੇ ਕਾਲਜ ਪਾ ਕੇ ਜਾਣਾ, ਫੰਕਸ਼ਨ ਆ, ਤੇ ਕਰ ਦੋ ਹਾਂ, ਲਾਈਟ ਆਉਂਦੀ ਆ ਵੇਲਾ।
ਬੱਤੀ ਆਉਣ ਡਈ ਤੇ ਅੰਮੀ ਕਹਿੰਦੀ ਕੱਪੜੇ ਧੋ ਲਾ, ਮੈਂ ਕੱਪੜੇ ਧੋ ਲੈਨੀ ਆ।
ਨਹੀਂ ਮੰਮੀ, ਪਹਿਲਾਂ ਮੇਰਾ ਸੂਟ ਪ੍ਰੈਸ ਕਰ ਲੈਣ ਦੋ ਭਾਬੀ ਨੂੰ।
ਚੱਲ ਇਦਾਂ ਕਰ, ਪਹਿਲਾਂ ਇਹਦਾ ਸੂਟ ਪ੍ਰੈਸ ਕਰ ਲਾ ਤੇ ਬਾਅਦ ਚ ਕੱਪੜੇ ਧੋ ਲਈਂ। ਕੱਪੜੇ ਮਸ਼ੀਨ 'ਚ ਪਾ ਆ ਤੇ ਆ ਕੇ ਸੂਟ ਪ੍ਰੈਸ ਕਰ ਦੇ, ਓਨਾ ਚਿਰ ਨੂੰ ਕੱਪੜੇ ਧੁੱਪ ਜਾਣਗੇ, ਠੀਕ ਆ ਨਾ?
ਠੀਕ ਆ।
ਆਹੋ, ਦੋਵੇਂ ਕੰਮ ਹੀ ਹੋ ਜਾਂਦੇ ਆ ਪੁੱਤ, ਧਿਆਨ ਨਾਲ ਕਰਿਆ ਕਰ।
ਆਹੋ, ਕਰ ਦੋ, ਆ ਜਾਓ। ਫਿਰ ਇਹ ਨਾ ਹੋਏ ਲਾਈਟ ਚੱਲ ਜੇ।
ਆ ਨਹੀਂ ਨਹੀਂ, ਕਰ ਦਿੰਦੀ ਆ, ਜਾ ਕੱਢ ਕੇ ਦੇ ਸੂਟ। ਚੱਲ ਥੋੜਾ ਜਿਹਾ ਪਿਆਰ ਨਾਲ ਬੋਲੀ ਆ ਨਾ ਤੇ ਇਹਦਾ ਵੀ ਹਰਖ ਮੱਠਾ ਹੋ ਜਾਊਗਾ। ਚੱਲ ਕੀ ਕਰਾਂ ਫਿਰ ਮੈਂ, ਸਾਰੇ ਪਾਸੇ ਰੱਖਣੇ ਪੈਂਦੇ ਆ।
ਸਰਨ, ਉਰੇ ਆ, ਇਧਰ ਆ, ਗੱਲ ਸੁਣ।
ਆਈ ਆ। ਸਮੈਲ ਕਾਹਦੀ ਆਉਂਦੀ? ਹਾਏ, ਪ੍ਰੈਸ! ਮੰਮੀ!
ਹਾਏ ਹਾਏ, ਕੀ ਆਖਣ ਆ ਗਈ ਆ?
ਆ ਵੇ ਮੰਮੀ, ਕਾਲੋ ਨੇ ਕੀ ਕੀਤਾ?
ਹਾਏ ਮੈਂ ਮਰ ਜਾਂ ਨੀ, ਕੁੜੀ ਦੀ ਨਵੀਂ ਚੁੰਨੀ ਹੈ। ਹਾਏ ਰੱਬਾ, ਇਹਦਾ ਬੇੜਾ ਗਰਕ ਜੇ, ਹੈ ਕਿੱਥੇ ਆਏ?
ਮੰਮੀ, ਅਜੇ ਕੱਲ ਮੈਂ ਸੂਟ ਸਵਾਇਆ, ਮੇਰੇ ਫੰਕਸ਼ਨ ਮੈਂ ਪਾ ਕੇ ਜਾਣਾ ਸੂਟ ਨਵਾਂ।
ਤੈਨੂੰ ਵੀ ਅੱਗ ਲੱਗੀ ਸੀ, ਫਿਰ ਕੋ ਪ੍ਰੈਸ ਕਰਾਵਾਂ ਕਾਲੋ ਕੋ ਮੈਂ, ਹੈਂ? ਤੂੰ ਆਪ ਨਹੀਂ ਕਰ ਸਕਦੀ?
ਮੰਮੀ, ਮੈਨੂੰ ਕੀ ਪਤਾ ਸੀ, ਇਹ ਤੇ ਹਲੇ ਮੇਰੇ ਨਾਲ ਚੁਣ ਚੁਣ ਬਦਲੇ ਲੈਣ ਡਈ ਆ।
ਤੈਨੂੰ ਪਤਾ ਤਾਂ ਹੈਗਾ ਇਹਦੇ ਦਿਮਾਗ ਦਾ, ਖੋਤੀ ਆ ਖੋਤੀ ਸਿਰੇ ਦੀ।
ਮੈਨੂੰ ਨਹੀਂ ਪਤਾ ਮੰਮੀ, ਉਹਨੂੰ ਆਵਾਜ਼ ਮਾਰ ਹੁਣ।
ਨੀ ਕਾਲੋ, ਤੇਰਾ ਗਰਕ ਜੇ ਬੇੜਾ ਤੇਰਾ ਇਹੋ ਜਿਹੀ ਦਾ। ਕਿੱਥੇ ਮਰ ਗਈ ਆ? ਆ ਕੀ ਕੀਤਾ ਈ ਓ?
ਹਾਏ ਮੰਮੀ, ਮੈਨੂੰ ਇਹਨਾਂ ਨੇ ਆਵਾਜ਼ ਮਾਰ ਲਈ ਸੀ, ਮੈਂ ਤੇ ਉੱਧਰ ਚੱਲ ਗਈ ਹਾਂ।
ਤੇ ਕੀ ਕੀਤਾ ਤੂੰ ਮੇਰੇ ਨਵੇਂ ਸੂਟ ਦਾ?
ਮੈਂ ਤੈਨੂੰ ਕਿਹਾ ਸੀ ਆਪੇ ਕਰ ਲੈ ਪ੍ਰੈਸ।
ਅੱਗੇ ਨਹੀਂ ਭਲਾ ਤੂੰ ਕਰਕੇ ਦਿੰਦੀ?
ਮੈਂ ਹੁਣ ਜਾਣ ਕੇ ਥੋੜਾ ਕੀਤਾ ਵਾ।
ਮੈਨੂੰ ਲੱਗਦਾ ਤੂੰ ਜਾਣ ਕੇ ਡਈ ਆ ਮੇਰੇ ਨਾਲ ਕੰਮ ਕਰਨ, ਤੂੰ ਮੇਰੇ ਨਾਲ ਹੀ ਬਦਲੇ ਲਈ ਜਾਂਦੀ ਆ।
ਮੈਂ ਤਾਂ ਸਨੀ ਨੇ ਆਵਾਜ਼ ਮਾਰ ਲਈ, ਮੈਂ ਤਾਂ ਤਾਂ ਚਲ ਗਈ ਹਾਂ।
ਅਜੇ ਕੱਲ ਸੀਤਾ ਮੇਰਾ ਸੂਟ ਆਇਆ, ਹੁਣ ਮੈਂ ਕੀ ਪਾ ਕੇ ਜਾਵਾਂਗੀ ਕਾਲਜ 'ਚ?
ਇਹ ਦਿਮਾਗੋਂ ਹੌਲੀ ਆ, ਇਹਨੂੰ ਅਕਲ ਨਹੀਂ ਆ ਸਕਦੀ। ਮੈਂ ਬਥੇਰਾ ਕੰਟਰੋਲ ਕਰਨੀ ਆ ਵੀ ਮੈਂ ਨਹੀਂ ਬੋਲਣਾ, ਨਹੀਂ ਬੋਲਣਾ, ਪਰ ਮਜਬੂਰ ਕਰਦੀ ਆ ਮੈਨੂੰ ਬੋਲਣ ਤੇ।
ਕੀ ਹੋ ਗਿਆ ਵਾ?
ਮੈਨੂੰ ਲੱਗਦਾ ਇਹ ਮੇਰੇ ਤੋਂ ਸੜਦੀ ਆ। ਆ ਵੇਖ ਲੈ ਵੀਰੇ ਨੇ ਕੀ ਕੀਤਾ, ਮੇਰਾ ਨਵਾਂ ਸੂਟ ਸਾੜ ਕੇ ਰੱਖਤਾ।
ਕੀ ਹੋਇਆ?
ਆ ਵੀ ਕੀ ਬਣਾਤਾ ਈ ਓ?
ਕੋਈ ਗੱਲ ਨਹੀਂ, ਮੈਂ ਆਵਾਜ਼ ਮਾਰ ਲਈ ਉਹਨੂੰ, ਕੋਈ ਗੱਲ ਨਹੀਂ।
ਤੇ ਪਰ ਸੂਟ ਸਾੜਨੀ ਦਾ ਅਗਲੇ ਦਾ ਆਵਾਜ਼ ਮਾਰ ਲਈ ਤੇ।
ਆ ਵੇਖ।
ਉਹ ਕੋਈ ਨਹੀਂ, ਤੈਨੂੰ ਮੈਂ ਨਵੀਂ ਲਿਆ ਦੂੰਗਾ। ਇਹੋ ਸੂਟ ਵਾ ਤੇਰੇ ਕੋਲ, ਹੋਰ ਹੈ ਨਹੀਂਗਾ?
ਤੇ ਵੀਰ, ਮੈਂ ਕੱਲ ਪਾ ਕੇ ਜਾਣਾ ਹੈ, ਮੇਰੇ ਕਾਲਜ ਪਾਰਟੀ ਸੀ ਤੇ ਮੈਂ ਉੱਥੇ ਪਾਉਣਾ ਸੀ।
ਇੱਕੋ ਸੂਟ ਵਾ ਤੇਰੇ ਕੋਲ?
ਤੇ ਨਵਾਂ ਸੂਟ ਇਹੀ ਸਵਾਇਆ, ਪਾਉਣ ਵਾਸਤੇ ਸਵਾਇਆ ਸੀ।
ਕੋਈ ਗੱਲ ਨਹੀਂ, ਹੋਰ ਕੋਈ ਪਾ ਲਈ ਤੂੰ, ਕੋਈ ਗੱਲ ਨਹੀਂ, ਹਰ ਵੇਲੇ ਕਲੇਸ਼ ਨਹੀਂ ਕਰੀਦਾ।
ਕੋਈ ਗੱਲ ਨਹੀਂ, ਇਹ ਮੈਨੂੰ ਲੱਗਦਾ ਮੇਰੇ ਤੋਂ ਸੜਦੀ ਰਹਿੰਦੀ 24 ਘੰਟੇ।
ਮੈਂ ਆਵਾਜ਼ ਮਾਰੀ ਸੀ ਉਹਨੂੰ।
ਆਵਾਜ਼ ਮਾਰੀ।
ਆਵਾਜ਼ ਮਾਰੀ ਸੀ ਤੂੰ ਤੇ ਤੂੰ ਕੀ ਕਰਾਉਣਾ ਹੈ ਇਹਦੇ ਤੋਂ?
ਕੰਮ ਹੀਗਾ ਕੋਈ।
ਕੰਮ ਹੀ ਤੈਨੂੰ ਜ਼ਿਆਦਾ ਸਪੋਰਟਾਂ ਕਰਨਾ ਤੂੰ ਇਹਦੀਆਂ।
ਮੰਮੀ, ਮੈਨੂੰ ਲੱਗਦਾ ਇਹਨੇ ਜਾਣ ਕੇ ਕੀਤਾ ਈ, ਮੈਨੂੰ ਤਾਂ ਹੀ ਕਹਿਣ ਡਈ ਸੀ ਨਾ ਆਪੇ ਕਰ ਲੈ ਪ੍ਰੈਸ ਕੱਪੜੇ।
ਚੱਲ ਕੋਈ ਨਹੀਂ, ਚੁੱਪ ਕਰ।
ਜਾਣ ਕੇ ਪਾਗਲ ਵਾ ਤੇ ਜਦੋਂ ਤੈਨੂੰ ਯਾਦ ਵਾ, ਤੂੰ ਆਪਣੇ ਆਪ ਕਰ ਲਿਆ ਕਰ।
ਕਰ ਲਿਆ ਕਰ, ਉਹਨੂੰ ਨਾ ਪਰ ਵੀਰ ਕੁਛ ਕਿਹਾ ਕਰ।
ਜ਼ਬਾਨ ਸੰਭਾਲ ਕੇ ਬੋਲ।
ਮੈਂ ਕੀ ਬੋਲਿਆ ਮੰਮੀ?
ਇਹ ਤੇ ਹੈ ਹੀ ਪਾਗਲ ਹੈ, ਇਹ ਡੰਗਰ, ਇਹ ਖੋਤੀ ਆ।
ਅਮਨ, ਮੈਂ ਚਪੇੜ ਮਾਰਨੀ ਤੇਰੇ।
ਤੇ ਪਰੇ ਦਫਾ ਹੋ, ਚਪੇੜ ਮਾਰਨੀ ਆ। ਤੇਰੀ ਏਡੀ ਹਿੰਮਤ, ਸ਼ਰਮ ਚ ਡੁੱਬ ਕੇ ਮਰ ਜਾ। ਭੈਣ ਤੇ ਹੱਥ ਚੁੱਕਦਾ ਫਿਰਨਾ ਵਾ।
ਚਲੋ ਸਨ।
ਆ ਕਾਲੀ ਨੇ ਚੰਗੇ ਸਿਆਪੇ ਪਾਏ ਸਾਡੇ ਘਰ ਵਿੱਚ, ਨਾ ਇਹਨੇ ਮਰਨਾ ਤੇ ਨਾ ਸਾਡੀ ਖਲਾਸੀ ਕਰਨੀ ਆ।
ਮੰਮੀ, ਉਹਨੂੰ ਕਹਿਣ ਦੀ ਬਜਾਏ ਤੇ ਮੈਨੂੰ ਵੇਖ ਲੈ, ਵੀਰ ਮੇਰੇ ਤੇ ਹੱਥ ਚੁੱਕੀ ਜਾਂਦਾ ਈ ਓ।
ਕੋਈ ਗੱਲ ਨਹੀਂ, ਇਹਦਾ ਇਲਾਜ ਮੈਂ ਕਰਦੀ ਆ ਨਾ। ਜੀਣਾ ਹਰਾਮ ਕਰਕੇ ਰੱਖਿਆ ਵਾ।
ਹੁਣ ਮੈਂ ਮੰਮੀ ਕੀ ਪਾ ਕੇ ਜਾਣਾ ਵਾ ਕਾਲਜ?
ਚੱਲ ਦਫਾ ਕਰ, ਆ ਜਾ, ਹੋਰ ਕੀ ਦੇਣੀ ਤੈਨੂੰ ਸੂਟ।